ਸਿੱਖ ਕੌਮ ਆਪਣੇ ਬੱਚੇ ਬੱਚੇ ਨੂੰ ਇਹ ਧੀਰੀ ਇਹ ਮੀਰੀ ਇਹਨਾਂ ਸਿਧਾਂਤਾਂ ਦੇ ਬਾਰੇ ਜਾਣੂ ਕਰਵਾਏ ਆਪਣੇ ਬੱਚਿਆਂ ਨੂੰ ਆਓ ਆਪਾਂ ਗੁਰੂ ਦੇ ਸਿਧਾਂਤ ਨਾਲ ਜੋੜੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਜੀ ਮਹਾਰਾਜ ਨੇ ਮੀਰੀ ਅਤੇ ਪੀਰੀ ਇਹਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ ਸੱਚੇ ਪਾਤਸ਼ਾਹ ਜੀ ਦੀਆਂ ਇਹ ਜੋ ਤਲਵਾਰਾਂ ਨੇ ਇਹਦੇ ਦਰਸ਼ਨ ਸਮੂਹ ਸੰਗਤਾਂ ਨੂੰ ਕਰਵਾਏ ਜਾਣਗੇ ਆਪ ਸੰਗਤਾਂ ਨੇ ਬੜੇ ਪ੍ਰੇਮ ਦੇ ਨਾਲ ਔਰ ਬਹੁਤ ਇਤਫਾਕ ਦੇ ਨਾਲ ਇਸੇ ਤਰ੍ਹਾਂ ਗੁਰੂ ਦੀ ਭੈ ਭਾਵਨੀ ਦੇ ਵਿੱਚ ਬਹਿਣਾ ਹੈ ਤੇ ਇਹ ਜੋ ਬਾਬਾ ਗੁੱਡਾ ਸਾਹਿਬ ਜੀ ਨੇ 6ਵੇਂ ਪਾਤਸ਼ਾਹ ਜੀ ਨੂੰ ਤਲਵਾਰਾਂ ਧਾਰਨ ਕਰਵਾਈਆਂ ਸਨ ਇਹਨਾਂ ਨੂੰ ਆਪਾਂ ਦਰਸ਼ਨ ਕਰਨੇ ਨੇ ਔਰ ਗੁਰੂ ਦੇ ਸਿਧਾਂਤ ਨੂੰ ਗੁਰੂ ਦੇ ਫਲਸਫੇ ਨੂੰ ਸਮਝਣਾ ਹੈ ਅਤੇ ਅੰਦਰ ਵਸਾਉਣਾ ਇਹ ਸ੍ਰੀ ਸਾਹਿਬ ਇਹ ਤੇ ਇਹ ਕਿਰਪਾ ਬਾਬਾ ਬੁੱਢਾ ਸਾਹਿਬ ਨੇ ਮੀਰੀ ਪੀਰੀ ਦੇ ਮਾਲਕ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਪੀਰੀ ਦੀ ਸਿਰੀ ਸਾਹਿਬ ਧਰਮ ਦੀ ਸਿਰੀ ਸਾਹਿਬ ਧਾਰਨ ਕਰਵਾਈ ਇਹ ਪੀਰੀ ਦੀ ਸ਼ਰੀ ਸਾਹਿਬ ਹੈ ਧਰਮ ਬਾਣੀ ਇਹ 6ਵੇਂ ਪਾਤਸ਼ਾਹ ਜੀ ਦੀ ਮੀਰੀ ਦੀ ਸ਼ਰੀ ਸਾਹਿਬ ਹੈ ਭਗਤੀ ਦੇ ਨਾਲ ਸ਼ਕਤੀ ਧਰਮ ਦੇ ਨਾਲ ਰਾਜਨੀਤੀ ਤੇ ਰਾਜਨੀਤੀ ਧਰਮ ਦੇ ਮੁਤਾਬਕ ਸਿੱਖ ਕੌਮ ਆਪਣੇ ਬੱਚੇ ਬੱਚੇ ਨੂੰ ਇਹ ਧੀਰੀ ਇਹ ਮੀਰੀ ਇਹਨਾਂ ਸਿਧਾਂਤਾਂ ਦੇ ਬਾਰੇ ਜਾਣੂ ਕਰਵਾਏ ਆਪਣੇ ਬੱਚਿਆਂ ਨੂੰ ਆਓ ਆਪਾਂ ਗੁਰੂ ਦੇ ਸਿਧਾਂਤ ਨਾਲ ਜੋੜੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ